ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਬੁੱਧ ਸਿੰਘ ਵਾਲਾ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਭਗਤੇ ਨੂੰ ਜਾਂਦੇ ਆ ਤਾਂ ਪਹਿਲਾ ਪਿੰਡ ਬੁੱਧ ਸਿੰਘ ਵਾਲਾ ਹੀ ਆਉਂਦਾ ਆ। ਨਸੀਬ ਪੈਲਸ ਬਿਲਕੁਲ ਰੋਡ ਦੇ ਉੱਪਰ ਹੈ, ਨਸੀਬ ਪੈਲਸ ਦੀ ਬੈਕ ਸਾਈਡ ਵੀਰ ਦਾ ਘਰ ਹੈ। ਤੇ ਜੇ ਭਗਤੇ ਵਾਲੇ ਪਾਸੋਂ ਆਉਣੇ ਆ ਤਾਂ ਲਾਸਟ ਪਿੰਡ ਬੁੱਧ ਸਿੰਘ ਵਾਲਾ, ਅੱਗੇ 2 ਕਿਲੋਮੀਟਰ ਤੇ ਬਾਘਾ ਪੁਰਾਣਾ ਸ਼ਹਿਰ ਰਹਿ ਜਾਂਦਾ। ਅੱਜ ਇੱਕ ਤੁਹਾਨੂੰ ਵਹਿੜ ਵਿਖਾਉਣੀ ਆ ਤਾਜੀ ਸੂਈ ਸਵਾਈ, ਜਮਾਂ ਜਾਇਜ਼ ਭਾਅ ਦੀ। ਦੋਸਤੋ, ਵੀਰ ਵਪਾਰ ਦਾ ਕੰਮ ਜ਼ਰੂਰ ਕਰਦਾ, ਪਰ ਵਪਾਰੀ ਵਪਾਰੀ 'ਚ ਵੀ ਫਰਕ ਹੁੰਦਾ। ਇੱਕ ਤਾਂ 8-8 10-10 ਪਸ਼ੂ ਲਿਆ ਕੇ ਸੇਲ ਕਰਦੇ ਆ ਤੇ ਉਹ ਚੂੜੀ ਵੀ ਟਾਈਟ ਰੱਖਦੇ ਆ ਪੂਰੀ, ਪਰ ਵੀਰ ਆਪ ਘਰੇ ਵੀ ਕਾਫੀ ਪਸ਼ੂ ਰੱਖਦਾ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖਦਾ, ਨਾਲ ਡੈਰੀ ਵੀ ਦੁੱਧ ਪਾਉਂਦਾ ਤੇ ਨਾਲ ਕੋਈ ਸਾਫ ਸੁਥਰਾ ਇੱਕ ਅੱਧਾ ਪਸ਼ੂ ਲਿਆ ਕੇ ਵੀ ਸੇਲ ਕਰ ਲੈਂਦਾ। ਮਿਹਨਤ ਕਰਦਾ, ਵਧੀਆ ਗੱਲ ਆ, ਨੌਜਵਾਨ ਮੁੰਡਾ। ਤੇ ਉਵੇਂ ਵਪਾਰੀਆਂ ਵਾਲਾ ਵੀ ਕੰਮ ਹੈ ਨਹੀਂਗਾ ਝੂਠ ਤੂਫਾਨ ਵਾਲਾ, ਜਿੰਨੇ ਪਸ਼ੂ ਵੱਧ ਵੇਚਦੇ ਓਨਾ ਤੁਹਾਨੂੰ ਪਤਾ ਧੱਕਾ ਵੱਧ ਕਰ ਜਾਂਦੇ ਆ, ਪਰ ਜਮਾਂ ਜਾਇਜ਼ ਭਾਅ ਹੋਊਗਾ, ਇੱਕ ਅੱਧਾ ਪਸ਼ੂ ਲਿਆ ਕੇ ਸੇਲ ਕਰਦਾ। ਫੁੱਲ ਚੰਗੇ ਦੁੱਧ ਵਾਲੀ ਤਾਜੀ ਸੂਈ ਸਵਾਈ ਵਹਿੜ ਆ, ਇਨਫੋਰਮੇਸ਼ਨ ਲੈ ਦੇਣਾ। ਹੁਣੇ ਸੂਈ ਆ, ਹਜੇ ਬੱਚਾ ਵੀ ਉੱਠਿਆ ਨਹੀਂ, ਬੈਠਾ ਹੀ ਆ, ਗਿੱਲਾ ਹੀ ਪਿਆ ਹਜੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਜੀ।
ਨਾਮ ਕਮਲਪ੍ਰੀਤ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
8872514494, 8872514494।
ਪਹਿਲੇ ਸੂਆ ਕਿੰਨਾ ਕੁ ਦੁੱਧ ਪਿਆ ਗਈ?
ਬਈ ਪਹਿਲੇ ਸੂਏ ਮਾਲਕਾਂ ਨੇ ਦੱਸਿਆ ਬਈ ਅਸੀਂ 23 ਕਿਲੋ ਦੁੱਧ ਚੋਇਆ ਹਾਂ, ਹੁਣ ਇਹ ਦੂਜਾ ਸੂਆ ਸੂਈ ਹੈ ਤੇ 15 ਕੁ ਮਿੰਟ ਹੋਏ ਆ ਸੂਈ ਨੂੰ।
ਪਲੂਨ ਥੱਲੋਂ। ਆ ਬੱਚੇ ਹੀ ਦੱਸੀ ਜਾਂਦਾ
ਤੇ ਐਵੇਂ ਆਪਾਂ ਲੋਕਾਂ ਵਾਂਗੂ ਨਹੀਂ ਕਹਿੰਦੇ ਵੀ 5-6 ਕਿਲੋ ਦੁੱਧ ਚੋਲਿਆ, ਆਪਾਂ ਤਾਂ ਥਣ ਹੀ ਚੈੱਕ ਕੀਤੇ ਆ।
ਕਿ ਚਵਾਈ ਕਿਵੇਂ ਆ, ਵੀਡੀਓ ਬਣਾਉਣੀ ਕਰਦੇ।
ਹਾਂ, ਚਵਾਈ ਕਿਵੇਂ ਆ। ਚਵਾਈ ਇੱਕ ਨੰਬਰ ਆ, ਥੱਲੋਂ ਬੰਦਾ ਬਹਿ ਕੇ ਉੱਠਦਾ ਨਹੀਂ।
ਠੀਕ ਹੈ, ਕੱਢੀਏ ਬਾਹਰ ਨੂੰ।
ਹਾਂਜੀ।
ਦੋਸਤੋ, ਮਸਾਂ 15 ਮਿੰਟ ਹੀ ਹੋਏ ਆ। ਆ ਤੁਸੀਂ ਬੱਚਾ ਵੇਖ ਸਕਦੇ ਆ, ਸਾਰਾ ਗਿੱਲਾ ਪਿਆ ਹਜੇ, ਅੱਧਾ ਸੁੱਕਿਆ ਵੀ ਨਹੀਂ ਤੇ ਹਜੇ ਉੱਠਿਆ ਵੀ ਨਹੀਂ, ਕਿਉਂਕਿ ਹਜੇ ਬੱਚੇ ਨੂੰ ਜਨਮ ਦਿੱਤੇ ਨੂੰ ਮਸਾਂ 15 ਕੁ ਮਿੰਟ ਹੀ ਹੋਏ ਆ। 23 ਕਿਲੋ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਪਲੂਣ ਵੱਛੀ ਨੇ ਦੁੱਧ ਦਿੱਤਾ। ਨਰਮ ਜਿਹਾ ਮੁੰਡਾ, ਬਾਕੀ ਤੁਸੀਂ ਗੱਲਾਂ ਬਾਤਾਂ ਤੋਂ ਅੰਦਾਜ਼ਾ ਲਾ ਹੀ ਲਿਆ ਹੋਣਾ। ਦੋਸਤੋ, ਤਾਜੀ ਸੂਈ ਕਰਕੇ ਤੁਹਾਨੂੰ ਵੀ ਪਤਾ ਥੋੜਾ ਪਸ਼ੂ ਬੱਚੇ ਦਾ ਵੱਧ ਕਰਦਾ ਹੁੰਦਾ। ਜੇਰ ਹੋਰ ਘੰਟੇ ਡੇਢ ਘੰਟੇ ਤੇ ਪੈ ਜੂ। ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂ, ਫੋਟੋਆਂ ਖਿੱਚ ਕੇ ਰੱਖ ਲੂ, ਜਿਹਦੇ ਨਾਲ ਸੌਦਾ ਹੋਊ ਅਗਲੇ ਨੂੰ WhatsApp ਤੇ ਸੈਂਡ ਕਰ ਦੂ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਵੈੜ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਠੀਕ ਹੈ, ਠੰਡੀ ਸੀਲ ਪੂਰੀ ਆ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਕਰੂਗੀ। ਉੱਥੇ ਤੁਹਾਨੂੰ ਧਾਰਾਂ ਵੀ ਮਾਰ ਦਿੰਨੇ ਆ ਬੱਚੇ ਕੋਲੇ ਲੈ ਜਾ ਕੇ।
23 ਕਿਲੋ ਦੁੱਧ ਪਲੂਨ ਨੇ ਦਿੱਤਾ। ਬਾਕੀ ਵਹਿੜ ਵੱਡੀ ਆ, ਲੇਵਾ ਭਾਂਡਾ ਪੂਰਾ ਵੱਡਾ ਡਾ ਵਾਲਾ। ਐਡੀ ਵਹਿੜ ਨੂੰ 22-24 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ। ਬਾਕੀ ਹੁਣ ਤਾਂ ਚਲੋ ਰੁੱਤ ਵਧੀਆ, ਸਿਆਲਾਂ ਤੇ ਗਰਮੀਆਂ 'ਚ ਫਰਕ ਪੈ ਜਾਂਦਾ 5-4 ਕਿਲੋ ਦੁੱਧ ਦਾ, ਕਿਉਂਕਿ ਗਰਮੀ ਆਪਣੇ ਜ਼ਿਆਦਾ ਨਜਾਇਜ਼ ਹੀ ਪੈਂਦੀ ਆ ਤੇ ਗਰਮੀ 'ਚ ਪਸ਼ੂ ਨੂੰ ਉਵੇਂ ਲੇਟੀ ਦਾਣਾ ਵੀ ਨਹੀਂ ਖਾਂਦਾ ਪਸ਼ੂ ਓਨਾ, ਕਿਉਂਕਿ ਗਰਮੀ ਜ਼ਿਆਦਾ ਹੁੰਦੀ। ਗਰਮੀ 'ਚ ਆਪਾਂ ਵੀ ਵੇਖ ਲਓ ਕਿੰਨਾ ਕੁ, ਜੇ ਆਪਾਂ ਘਿਓ ਖਾਣਾ ਹੋਵੇ ਕਿੱਥੇ ਖਾਧਾ ਜਾਊਗਾ, ਜਾਂ ਖੋਆ ਖਾਣਾ ਹੋਵੇ ਕਿੱਥੇ ਖਾਧਾ ਜਾਊਗਾ। ਸਿਆਲਾਂ 'ਚ ਪਸ਼ੂ ਲੇਟੀ ਲੂਟੀ ਵਧੀਆ ਸੌਖੀ ਖਾ ਲੈਂਦਾ ਤੇ ਪਸ਼ੂ ਸਿਆਲਾਂ 'ਚ ਗਰਮੀ ਨਾਲੋਂ ਦੁੱਧ ਵੱਧ ਦਿੰਦਾ ਹੀ ਦਿੰਦਾ। ਪੂਰੇ ਫਿਟਿੰਗ ਵਾਲੇ ਹਵਾਨੇ ਵਾਲੀ ਆ, ਉੱਪਰੋਂ ਫੁੱਟ ਵਾਂਗੂ ਚੌੜਾ ਲੇਵਾ ਸਟਾਰਟ ਹੁੰਦਾ। ਦੋਸਤੋ, ਬੱਚੇ ਨਾਲੋਂ ਰੱਸਾ ਲਾਹ ਲਿਆ ਤੇ ਉਹ ਨਿਆਣਾ ਪਾ ਕੇ ਧਾਰਾਂ ਮਾਰ ਦੇਣ, ਕਿਉਂਕਿ ਬੱਚਾ ਤਾਂ ਹਜੇ ਖੜਨ ਲੱਗਿਆ ਨਹੀਂ। ਤੇ ਵੀਰ ਕਹਿੰਦਾ ਕੋਈ ਵਪਾਰੀਆਂ ਵਾਂਗੂ 5 ਕਿਲੋ ਬੌਲਾ ਨਹੀਂ ਚੋਇਆ, ਵੀਡੀਓ ਬਣਾਉਣੀ ਕਰਕੇ।
ਸੀਲ ਤਾਂ ਇੰਨੀ ਆ, ਨਿਆਣਾ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾ।
ਠੀਕ ਹੈ, ਵੀਡੀਓ ਬਣਾਉਣੀ ਕਰਕੇ ਬਾਈ ਕਹਿੰਦਾ ਥਣ ਪਾਸ ਕਰਕੇ ਵੇਖ ਲਏ ਸੀ। ਚਵਾਈ ਪੂਰੀ ਚੰਗੀ ਆ, ਮੋਟੀ ਧਾਰ ਆ। ਤੇ ਕਈ ਤਾਂ ਐਵੇਂ ਕਹਿੰਦੇ ਬਾਈ 5 ਕਿਲੋ ਚੋ ਲਿਆ, 7 ਕਿਲੋ ਚੋ ਲਿਆ। ਧਾਰਾਂ ਤੁਹਾਨੂੰ ਵਿਖਾ ਦਿੰਨੇ ਆ, ਆਹ ਵੇਖੋ।
ਹਜੇ ਤਾਂ ਖੱਟਾ ਬਹੁਤ ਹੀ।
ਹਾਂ, ਖੱਟਾ ਬੌਲਾ ਹਜੇ ਤਾਂ ਜਮਾਂ, ਕਿਉਂਕਿ ਚਵਾਈ ਹਜੇ ਪਹਿਲੀ ਹੋਣੀ ਆ। ਪੂਰੀ ਮੋਟੀ ਧਾਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਲੇਟ ਵਰਗਾ ਬੌਲਾ ਜਮਾਂ। ਬਾਕੀ ਤੁਹਾਨੂੰ ਖੜ ਕੇ ਤੋਂ ਹੀ ਅੰਦਾਜ਼ਾ ਲੈ, ਕੋਈ ਭੂਰ ਛਿੱਟਾ ਨਹੀਂ, ਚਵਾਈ ਇੱਕ ਨੰਬਰ, ਮੱਛੀ ਮੋਟਰ ਵਾਲਾ ਕੰਮ ਹੀ ਆ। ਫੁੱਲ ਵੱਡੀ ਵਹਿੜ ਆ, ਦੂਜਾ ਸੂਆ, ਨਵਾਂ ਹਾਣ। ਕਿਸੇ ਵੀ ਭੈਣ ਭਰਾ ਨੇ ਡੈਰੀ ਦੁੱਧ ਪਾਉਣ ਨੂੰ ਵਹਿੜ ਲੈਣੀ ਹੋਵੇ ਜਾਂ ਘਰੇ ਦੁੱਧ ਪੀਣ ਨੂੰ ਲੈਣੀ ਹੋਵੇ, 5-7 ਸੂਏ ਵਧੀਆ ਖੁੱਲਾ ਦੁੱਧ ਪਿਆਊਗੀ, ਕਿਉਂਕਿ ਦੂਜਾ ਸੂਆ ਨਵਾਂ ਹਾਣ ਵੱਛੀ ਆ। ਕੰਪੈਕਟ ਅੱਡਰ ਦੀ ਆ, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਜੇ ਥਣ ਚੰਗਾ ਹੋਵੇ ਚਵਾਈ ਤਾਂ ਆਪੇ ਚੰਗੀ ਹੋਣੀ। ਬਾਕੀ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦੀਆਂ, ਚਵਾਈ ਦੀ ਇੱਕ ਨੰਬਰ ਆ। ਮਸਾਂ 15 ਕੁ ਮਿੰਟ ਹੀ ਹੋਏ ਆ, ਤਾਈਓ ਬੱਚੇ ਦਾ ਜ਼ਿਆਦਾ ਕਰੀ ਜਾਂਦੀ ਆ।
ਬਾਕੀ ਆਵਾਂ ਬਈ ਆਪਾਂ ਇੱਕ ਅੱਧਾ ਪਸ਼ੂ ਲੈਣਾ ਗਾ, ਲੈਨੇ ਪੂਰਾ ਗਾਰੰਟੀ ਵਾਲਾ, ਤਸੱਲੀ ਵਾਲਾ।
ਸਹੀ ਆ ਦੋਸਤੋ, ਇਹ ਗੱਲ ਮੰਨਣੀ ਪਊਗੀ, ਇੱਕ ਅੱਧਾ ਪਸ਼ੂ ਵੀਰ ਲੈਂਦਾ, ਕੋਈ ਮੰਡੀ ਤੇ ਨਹੀਂ ਵੇਚਦਾ। ਇੱਕ ਅੱਧਾ ਪਸ਼ੂ ਲੈ ਲੈਂਦਾ, ਗੱਭਣ ਲੈ ਲੈਂਦਾ, ਕੱਚਾ ਲੈ ਲੈਂਦਾ, ਤਿਆਰ ਕਰਕੇ ਸਵਾ ਕੇ ਘਰੇ ਚਵਾ ਕੇ ਵੀਰ ਨੇ ਦੇਣਾ ਹੁੰਦਾ ਜਾਨਵਰ। ਕਿਉਂ ਤੁਹਾਨੂੰ ਵੀ ਪਤਾ, ਜਿਹੜਾ ਭੈਣ ਭਰਾ ਤਿਆਰ ਕਰਕੇ ਸਵਾ ਕੇ ਪਸ਼ੂ ਚਵਾ ਕੇ ਦਿੰਦਾ, ਉਹ 19-21 ਵਾਲਾ ਜਾਨਵਰ ਨਹੀਂ ਹੁੰਦਾ। ਮੰਡੀਆਂ 'ਚ ਚੱਲੀ ਜਾਂਦਾ ਵਾ, ਪਰ ਵੀਰ ਨੇ ਘਰੇ ਲਿਆ ਕੇ ਵੇਚਣਾ ਹੁੰਦਾ ਜਾਨਵਰ, ਫੁੱਲ ਤਸੱਲੀ ਵਾਲਾ ਜਾਨਵਰ ਹੁੰਦਾ। ਇਹਦੀ ਜ਼ਿੰਮੇਵਾਰੀ ਮੈਂ ਵੀ ਦੇ ਸਕਦਾ, ਕਿਉਂਕਿ ਤੁਹਾਨੂੰ ਪਤਾ ਨਹੀਂ ਆਪਾਂ ਹਰੇਕ ਭੈਣ ਭਰਾ ਦੀ ਜ਼ਿੰਮੇਵਾਰੀ ਲੈਂਦੇ ਨਹੀਂ, ਪਰ ਇਹ ਨਰਮ ਜਿਹਾ ਬੰਦਾ, ਬਾਕੀ ਤੁਸੀਂ ਜਾਣਦੇ ਹੀ ਆ।
ਬਾਕੀ ਜੇਰ ਹੋਰ ਘੰਟੇ ਦਾ ਦੁੱਧ ਪੈ ਜਾਣੀ।
ਹਾਂ, ਜਾਇਜ਼ ਜਿਹਾ ਭਾ ਕਮਲ।
ਇਹ ਬਾਈ 75 ਕਰ ਦਿਆਂ ਵਿੱਚ ਮਾਨ ਤਾਨ ਕਰ ਦਾਂਗੇ।
75 ਸਹੀ ਆ ਦੋਸਤੋ, 75 ਮੁੱਲ ਵੀਰ ਕਹਿੰਦਾ ਕਰਦੇ ਆ, ਵਿੱਚੋਂ ਮਾਨ ਤਾਨ ਕਰ ਦਿਆਂਗੇ। ਦੁੱਧ 23-24 ਕਿਲੋ ਪਲੂਨ ਨੇ ਦਿੱਤਾ, 23-24 ਕਿਲੋ ਮੰਨ ਲਿਓ, ਦੁੱਧ ਹੋ ਸਕਦਾ ਵੱਧ ਪਿਆ ਜੇ।
ਐਵੇਂ ਬਈ ਆਪਣੇ ਕੋਲੇ ਖੜੀ ਰਹੀ ਇਹ ਨਾ ਵਿਕੀ, ਹਫ਼ਤੇ ਨੂੰ ਆਪਾਂ 23-24 ਕਿਲੋ ਚਵਾ ਕੇ ਵੀ ਦੇ ਦਾਂਗੇ, ਇੰਨੀ ਗਾਰੰਟੀ ਤੇ ਆ ਗਾਂ ਆਈ ਵੀ ਆ ਆਪਣੇ ਕੋਲ।
ਹਾਂ, ਲਓ ਜੀ, ਇੰਨੀ ਗਾਰੰਟੀ ਤੇ ਵੀਰ ਕਹਿੰਦਾ ਗਾਂ ਆਈ ਆ ਆਪਣੇ ਕੋਲੇ, ਹਫਤਾ ਖੜ ਜਾਂਦੀ ਆ। ਬਾਈ ਕਹਿੰਦਾ ਆਪਾਂ 23 ਕਿਲੋ 24 ਕਿਲੋ ਚਵਾ ਕੇ ਵੀ ਦੇ ਦਿਆਂਗੇ, ਇੰਨੀ ਤਸੱਲੀ ਵਾਲੀ ਵੈੜ। ਬਾਕੀ ਲੇਵੇ ਦੀ ਤਿਆਰੀ ਦੱਸੀ ਜਾਂਦੀ ਆ, ਕੋਈ ਟੁੱਟਮਾ ਲਮਕਾ ਹਵਾਨਾ ਨਹੀਂ, ਫਿੱਟ ਫਿੱਟ ਜਾਂ ਲੇਵਾ।
ਪੂਰਾ ਫਿੱਟ ਲੇਵਾ ਬਈ।
ਹਾਂ, ਫੁੱਲ ਵੱਡੀ ਵੱਛੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, 23-24 ਕਿਲੋ ਦੁੱਧ ਆ। ਏਡੀਆਂ ਏਡੀਆਂ ਵੈੜਾਂ ਨਾਰਮਲ ਹੀ ਪੈਂਦੀਆਂ, ਤਾਂ ਫਾਰਮ ਵਾਲੀਆਂ 35 40 45 ਲੀਟਰ ਪਿਆ ਜਾਂਦੀਆਂ, ਇਹ ਤਾਂ ਫਿਰ 23-24 ਕਿਲੋ ਦੁੱਧ ਦੀ ਆ। ਜਮਾਂ ਜਾਇਜ਼ ਪਾ 75 ਦੀ ਦੇ ਦੇਣੀ ਆ। ਲੱਖ ਸਵਾ ਲੱਖ ਮੁੱਲ ਕਰਦਾ ਅਗਲਾ ਇੰਨੇ ਦੁੱਧ ਵਾਲੀ ਵੈੜ ਦਾ, ਪਰ ਜਮਾਂ ਜਾਇਜ਼ ਭਾ, ਨਰਮ ਜੇ ਬੰਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।